ਸਾਹਿਬ ਦੇ ਜਿਹੜੇ 3 ਦਿਨ ਜਾਪ ਕਰਾਏ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਚੌਗੁਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਕੋਈ ਮੰਗ ਪੂਰੀ ਨਹੀਂ ਕੀਤੀ। ਜਦੋਂ ਇਹ ਸਰਕਾਰ ਆਈ,
ਦੋ ਕੁ ਸਨਮਾਨ ਤੋਂ ਰਹਿੰਦੇ ਜੀ। ਇੱਕ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਤਿਹਾਸਕ ਜ਼ਿਲ੍ਹੇ ਦੇ ਵਿੱਚ ਦੀਵਾਨ ਟੋਡਰ ਮੱਲ ਹਾਲ ਦੇ ਵਿੱਚ ਇੱਕ ਜ਼ਿਲ੍ਹਾ ਪੰਜਾਬ ਪੱਧਰੀ ਜੋ ਸਮਾਗਮ ਜ਼ਿਲ੍ਹਾ ਜਥੇਬੰਦੀ ਫਤਿਹਗੜ੍ਹ ਸਾਹਿਬ ਵੱਲੋਂ ਕਰਵਾਇਆ ਗਿਆ, ਉਹਦੇ ਵਿੱਚ ਸਾਡੇ ਪੰਜਾਬ ਤੋਂ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਜਨਰਲ ਸਕੱਤਰ ਸਾਹਿਬਾਨ, ਤਹਿਸੀਲਾਂ ਦੇ ਪ੍ਰਧਾਨ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਇਹ ਪ੍ਰੋਗਰਾਮ ਲਿਖਿਆ। ਇਹਦੇ ਵਿੱਚ ਹੋਰ ਜਥੇਬੰਦੀਆਂ ਵੀ ਸਾਡੀਆਂ ਬਾਹਰੋਂ ਵੀ ਆਈਆਂ ਤੇ ਇਹਨਾਂ ਨੇ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਤੇ ਨੰਬਰਦਾਰਾਂ ਨੂੰ ਏਕਤਾ ਦੇ ਵਿੱਚ ਚੱਲਣ ਦਾ ਤੇ ਆਪਣੇ ਸੱਚਾਈ ਦੇ ਉੱਤੇ ਪਹਿਰਾ ਦੇਣ ਦਾ। ਜਿੱਥੇ ਅਸੀਂ ਆਪਣੀਆਂ ਮੰਗਾਂ ਮੰਗਦੇ ਹਾਂ ਸਰਕਾਰਾਂ ਤੋਂ, ਉਹਦੇ ਵਾਸਤੇ ਸਾਨੂੰ ਵਾਅਦਾ ਵੀ ਕੀਤਾ ਗਿਆ, ਲੇਕਿਨ ਉਹ ਲਾਗੂ ਨਹੀਂ ਹੋਈਆਂ। ਜਿਸ ਤਰ੍ਹਾਂ ਕਿ ਆਪਣਾ ਡੱਲੇਵਾਲ ਸਾਹਿਬ ਵੀ ਮਰਨ ਵਰਤ ਦੇ ਉੱਤੇ ਬੈਠੇ ਨੇ, ਅਸੀਂ ਵੀ ਕਿਸਾਨ ਵੀ ਹਾਂ, ਨੰਬਰਦਾਰ ਵੀ ਹਾਂ, ਤਾਂ ਉਹਦੀ ਵੀ ਸੁਣਵਾਈ ਨਹੀਂ ਹਜੇ ਤੱਕ ਹੋਈ ਹੈ। ਕਿ ਇਸ ਤਰ੍ਹਾਂ ਉਹ ਅੱਜ ਮਤਲਬ 100 ਤੋਂ ਉੱਤੇ ਦਿਨ ਟੱਪ ਗਏ ਨੇ। ਇਸ ਕਰਕੇ ਇਹ ਸਾਰੀਆਂ ਇਹਨਾਂ ਨੂੰ ਸਰਕਾਰਾਂ ਨੂੰ ਇਹਦੇ ਤੇ ਪਹਿਰਾ ਦੇਣਾ ਚਾਹੀਦਾ ਹੈ ਤੇ ਨੰਬਰਦਾਰਾਂ ਨੂੰ ਇਹੀ ਸੰਦੇਸ਼ ਦਿੱਤਾ ਹੈ ਵੀ ਆਪਾਂ ਸੱਚਾਈ ਦੇ ਉੱਤੇ ਸਾਡਾ ਫਰਜ਼ ਬਣਦਾ, ਇਹਦੇ ਉੱਤੇ ਪਹਿਰਾ ਦਈਏ ਤੇ ਆਪਣੇ ਹਮੇਸ਼ਾ ਤਤਪਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਤਿਹਾਸਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜੋ ਕਿ ਬਹੁਤ ਲਾਸਾਨੀ ਕੁਰਬਾਨੀ ਇਹ ਜ਼ਿਲ੍ਹੇ ਵਿੱਚ ਹੋਈ ਹੋਈ ਹੈ, ਉੱਥੇ ਅਸੀਂ ਸਾਰੇ ਲੰਬੜਦਾਰ ਵੀਰਾਂ ਨੇ ਰਲ ਕੇ ਇੱਕ ਅਖੰਡ ਪਾਠ ਸਾਹਿਬ ਕਰਾਇਆ ਤੇ ਉਹ ਤੋਂ ਬਾਅਦ ਕੀਰਤਨ ਹੋਇਆ ਸਰਬੱਤ ਦੇ ਭਲੇ ਲਈ ਤੇ ਆਪਣੀ ਸੱਚਾਈ ਤੇ ਚੱਲਣ ਲਈ ਕਿ ਆਪਾਂ ਸੱਚ ਦੇ ਪਹਿਰਾ ਦਈਏ। ਸਾਰੇ ਲੰਬੜਦਾਰਾਂ ਨੂੰ ਲਾਮਬੰਦ ਹੋਣ ਲਈ ਅਪੀਲ ਕੀਤੀ ਗਈ ਹੈ ਤੇ ਸਾਰੇ ਹੀ ਪੰਜਾਬ ਤੋਂ ਤਕਰੀਬਨ ਸਾਡੇ ਲੀਡਰ ਸਾਹਿਬਾਨ ਪਹੁੰਚੇ ਨੇ ਤੇ ਅਸੀਂ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਆਪਾਂ ਸਾਰੇ ਇਕੱਠੇ ਹੋ ਕੇ ਚੱਲੀਏ ਤੇ ਨਾਲ ਸਰਕਾਰ ਨੂੰ ਵੀ ਇਹ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਚਿਰਾਂ ਤੋਂ ਲਟਕਦੀਆਂ ਆ ਰਹੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਪ੍ਰਵਾਨ ਕਰੋ ਤਾਂ ਕਿ ਸਾਨੂੰ, ਅਸੀਂ ਜਿਹੜੇ 70-70 ਸਾਲ ਦੇ ਲੰਬੜਦਾਰ ਹਾਂ, ਸਾਨੂੰ ਕੋਈ ਸੰਘਰਸ਼ ਨਾ ਕਰਨਾ ਪਵੇ, ਅਸੀਂ ਸੜਕਾਂ ਤੇ ਨਾ ਰੁਲੀਏ। ਇਸ ਕਰਕੇ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸਾਰੇ ਨੰਬਰਦਾਰ ਵੀਰਾਂ ਦਾ ਇੱਥੇ ਬੁਲਾ ਕੇ ਮਿਲਵਰਤਨ ਦੀ ਅਪੀਲ ਕੀਤੀ ਗਈ ਹੈ। ਸਾਰਿਆਂ ਦਾ ਸਹਿਯੋਗ ਮੰਗਿਆ ਗਿਆ ਹੈ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ। ਤੇ ਆਉਣ ਵਾਲੀ 26 ਮਾਰਚ ਨੂੰ, ਆਉਣ ਵਾਲੀ ਆ ਜਿਹੜੀ 26 ਮਾਰਚ ਆ ਰਹੀ ਹੈ, ਹੁਣ ਅੱਜ 11 ਹੋ ਗਈ, 26 ਮਾਰਚ ਨੂੰ ਸਾਡਾ ਸਾਲਾਨਾ ਸਮਾਗਮ ਹੁੰਦਾ ਲਾਂਡਰਾਂ, ਲਾਂਡਰਾਂ ਹੈੱਡ ਆਫਿਸ ਹੈ ਸਾਡਾ, ਉੱਥੇ ਸਾਲਾਨਾ ਸਮਾਗਮ ਹੁੰਦਾ। ਉਹਦੇ ਵਿੱਚ ਵੀ ਸਾਰੇ ਲੰਬੜਦਾਰਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਸੀਂ ਅਪੀਲ ਕੀਤੀ ਹੈ ਤਾਂ ਕਿ ਅਸੀਂ ਉਹ ਆਪਣਾ ਦਿਨ ਮਨਾ ਸਕੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ।